ਭਾਵੇਂ ਨੀਹਾਂ ਦੇ ਵਿੱਚ ਖੜ੍ਹ ਗਏ, ਪਰ ਧੌਣ ਨੀਵੀਂ ਨਹੀਂ ਕੀਤੀ। ਹਰ ਇੱਕ ਜ਼ੁਲਮ ਕੀਤਾ ਸੀ ਸੂਬੇ ਤੇ ਹਰ ਅਪਣਾਈ ਨੀਤੀ। ਵਿੱਚ ਵਿਰਾਸਤ ਮਿਲੀ ਸੀ ਗੁੜ੍ਹਤੀ ਦੁਖੀਆਂ ਲਈ ਸਿਰ ਵਾਰਨ ਦੀ। ਮੁਗਲਾਂ ਦੀ ਕੋਸ਼ਿਸ਼ ਸੀ ਪੂਰੀ ਚੰਗੀ ਸੋਚ ਨੂੰ ਮਾਰਨ ਦੀ। ਸਿੱਖੀ ਦੀ ਨੀਂਹ ਪੱਕੀ ਕਰ ਗਏ, ਫਤਿਹ ਜੋਰਾਵਰ ਸਿੰਘ ਸੀ ਪੂਰੇ। ਪੁੱਤ ਸੀ ਬਾਜਾਂ ਵਾਲੇ ਦੇ ਛੋਟੇ, ਧਰਮ ਦੇ ਪੱਕੇ ਸੀ ਦੋ ਸੂਰੇ। ਕਿ ਪੁੱਤ ਵਾਰ ਕੇ ਚਾਰੇ ਸਤਿਗੁਰ ਜ਼ੋਰ ਦੇ ਨਾਲ ਛੱਡੇ ਜੈਕਾਰੇ। ਪੁੱਤ ਵਾਰ ਕੇ ਚਾਰੇ ਸਤਿਗੁਰ ਜ਼ੋਰ ਦੇ ਨਾਲ ਛੱਡੇ ਜੈਕਾਰੇ। ਤੇਰੇ ਬਖਸ਼ੇ ਤੈਨੂੰ ਸੌਂਪੇ, ਲੱਖਾਂ ਪੁੱਤਾਂ ਤੋਂ ਚਾਰੇ ਵਾਰੇ। ਤੇਰੇ ਬਖਸ਼ੇ ਤੈਨੂੰ ਸੌਂਪੇ, ਇਹਨਾਂ ਲੱਖਾਂ ਪੁੱਤਾਂ ਤੋਂ ਚਾਰੇ ਵਾਰੇ।